ਹੋਣ ਜਾ ਰਿਹਾ, ਕੀ ਕੀ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਨੇ, ਕਿੰਨੇ ਕੁ ਮੁਲਾਜ਼ਮ ਡਿਪਲੋਏ?
ਕੱਲ ਗਿਆਰਾਂ ਤਰੀਕ ਨੂੰ ਅ, ਮੋਹਾਲੀ ਦੇ ਵਿੱਚ ਸਟੇਡੀਅਮ ਦੇ ਵਿੱਚ ਇੰਡੀਆ ਅਫਗਾਨਿਸਤਾਨ ਦਾ ਜਿਹੜਾ ਮੈਚ ਹੋਣ ਜਾ ਰਿਹਾ, ਕ੍ਰਿਕਟ ਮੈਚ ਜਿਹੜਾ ਹੈਗਾ ਟੀ ਟਵੰਟੀ, ਤੇ ਉਹਦੇ ਰਿਗਾਰਡਿੰਗ ਮੋਹਾਲੀ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਜਿਹੜੇ ਹੈਗੇ ਆ ਉਹ ਕੀਤੇ ਗਏ ਨੇ। ਤੇ ਸਾਡੀ ਥ੍ਰੀ ਟੀਅਰ ਸਿਕਿਉਰਿਟੀ ਜਿਹੜੀ ਹੈਗੀ ਇੱਥੇ ਲੱਗੀ ਹੋਈ ਹੈ, ਸਟੇਡੀਅਮ ਦੇ ਅੰਦਰ ਵੀ, ਸਟੇਡੀਅਮ ਦੇ ਸਰਾਊਂਡਿੰਗ ਵੀ, ਤੇ ਜਿਹੜਾ ਹੈਗਾ ਪੂਰੇ ਡਿਸਟ੍ਰਿਕਟ ਜਿਹੜਾ ਹੈਗਾ ਉਹਨੂੰ ਕਵਰ ਕੀਤਾ ਗਿਆ। ਸਾਡੇ ਰੈਗੂਲਰ ਸਿਟੀ ਸੀਲਿੰਗ ਨਾਕਾਬੰਦੀ ਤੇ ਜਿਹੜੀ ਡਿਸਟ੍ਰਿਕਟ ਸੀਲਿੰਗ ਨਾਕਾਬੰਦੀ ਆ ਉਹ ਵੀ ਚੱਲਦੀ ਪਈ ਹੈ, ਤੇ ਰੈਗੂਲਰ ਸਾਡੀ ਬੱਸ ਸਟੈਂਡਸ ਦੀਆਂ, ਰੇਲਵੇ ਸਟੇਸ਼ਨਸ ਦੀਆਂ, ਅ, ਜਿਹੜੇ ਮਾਰਕੀਟਸ ਦੀਆਂ, ਮਾਲਸ ਦੀਆਂ ਰੈਗੂਲਰ ਚੈਕਿੰਗਸ ਜਿਹੜੀਆਂ ਹੈਗੀਆਂ ਉਹ ਵੀ ਚੱਲ ਰਹੀਆਂ। ਤੇ ਅ, ਕਰੀਬ ਦੋ ਹਜ਼ਾਰ ਦੇ ਆਸ-ਪਾਸ ਜਿਹੜਾ ਹੈਗਾ ਅਸੀਂ ਫੋਰਸ ਜਿਹੜੀ ਡਿਪਲੋਏ ਕੀਤੀ ਹੈ ਇਹਦੇ regarding, including law and order component ਤੇ ਸਾਰਾ ਜਿਹੜਾ ਹੈਗਾ। ਸਾਨੂੰ ਬਾਹਰੋਂ ਵੀ ਕਾਫੀ ਫੋਰਸ ਜਿਹੜੀ ਹੈਗੀ ਹੈੱਡਕੁਆਰਟਰਸ ਤੋਂ ਅਲਾਟ ਕੀਤੀ ਗਈ ਹੈ ਇਹਦੇ ਰਿਗਾਰਡਿੰਗ, ਵੱਖ-ਵੱਖ ਡਿਸਟ੍ਰਿਕਟਸ ਚੋਂ, ਵੱਖ-ਵੱਖ ਬਟਾਲੀਅਨਸ ਤੋਂ ਸਾਡੇ ਕੋਲ ਜਿਹੜੀ ਫੋਰਸ ਆਈ ਗਈ ਹੈ। ਤੇ ਅ, ਪਿਛਲੇ ਕਰੀਬ ਇੱਕ ਹਫ਼ਤੇ ਤੋਂ ਰੈਗੂਲਰ ਅਸੀਂ ਜਿਹੜੀ ਚੈਕਿੰਗ ਅਭਿਆਨ ਜਿਹੜਾ ਹੈਗਾ ਉਹ ਚਲਾਇਆ ਹੋਇਆ ਹੈ। ਤੇ ਅ, ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਅ, ਇਹ ਅਪੀਲ ਕਰਨਾ ਚਾਹੂੰਗਾ ਕਿ ਆਪਣਾ ਪੀਸਫੁਲ ਤਰੀਕੇ ਨਾਲ ਮੈਚ ਦੇਖਣ ਆਉਣ, ਇੰਜੋਏ ਕਰਨ ਮੈਚ ਦੇ ਵਿੱਚ, ਤੇ ਅ, ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਜਿਹੜੀ ਪ੍ਰੋਬਲਮ ਹੈ ਉਹ ਨਹੀਂ ਆਉਣ ਦਿੱਤੀ ਜਾਏਗੀ। ਅ, ਸਾਡਾ ਪ੍ਰੋਪਰ ਮੈਕੈਨਿਜ਼ਮ ਸੈੱਟ ਹੈ। ਤੁਹਾਨੂੰ ਜਿਹੜੇ ਬੋਰਡਸ ਹੈਗੇ, ਸਾਈਨ ਬੋਰਡਸ ਵੀ ਮਿਲਣਗੇ ਕਿ ਤੁਸੀਂ ਕਿਹੜੇ ਗੇਟ ਤੇ ਜਾਣ ਵਾਸਤੇ ਕਿੱਧਰੋਂ ਜਾਣਾ ਹੈ। ਤੇ ਅ, ਜਿਹੜੇ ਬਿਨਾਂ ਟਿਕਟ ਵਾਲੇ ਹੈਗੇ ਆ, ਕੋਈ ਵੀ ਬੰਦੇ ਹੈਗੇ ਆ, ਉਹ ਸਖਤੀ ਨਾਲ ਅਸੀਂ ਬਰੀਫਿੰਗ ਕੀਤੀ ਹੋਈ ਹੈ ਕਿ ਨਾਕਿਆਂ ਤੇ ਉਹਨਾਂ ਨੂੰ ਰੋਕ ਲਿਆ ਜਾਏਗਾ। ਉਹ ਬਿਨਾਂ ਟਿਕਟ ਤੋਂ ਕੋਈ ਵੀ ਬੰਦਾ ਜਿਹੜਾ ਹੈ ਉਹ ਐਂਟਰ ਨਹੀਂ ਕੀ ਕਰਨ ਦਿੱਤਾ ਜਾਏਗਾ।
ਸਰ, ਰੂਟ ਪਲਾਨ ਕੀ ਅ, ਕੀਤਾ ਗਿਆ, ਕਿਉਂਕਿ ਬਹੁਤ ਸਾਰੇ ਲੋਕ ਇੱਥੇ ਜਿਹੜੇ ਲੋਕਲ ਰਹਿਣ ਵਾਲੇ ਨੇ ਉਹਨਾਂ ਦੇ ਲਈ ਜਾਂ ਜਿਹੜੇ ਬਾਹਰੋਂ ਗੱਡੀਆਂ ਆਉਂਦੀਆਂ ਨੇ ਉਹਨਾਂ ਰੂਟ ਪਲਾਨ ਤੇ ਪਾਰਕਿੰਗ?
ਤੁਹਾਨੂੰ ਪ੍ਰੈਸ ਨੋਟ ਦੇ ਮਾਧਿਅਮ ਤੋਂ ਇੱਕ ਵੱਖਰਾ ਜਿਹੜਾ ਰੂਟ ਪਲਾਨ ਹੈਗਾ ਉਹ ਅਸੀਂ ਸ਼ੇਅਰ ਕਰ ਦਾਂਗੇ, ਜਿਹੜਾ ਕੋਈ ਡਾਇਵਰਜਨ ਪਲਾਨ ਜਿਹੜਾ ਹੈਗਾ ਉਹ ਵੀ ਸ਼ੇਅਰ ਕਰ ਦਾਂਗੇ। ਤਾਂ ਅ, ਬਲਕਿ ਜਿਹੜਾ ਜਿਹੜੇ ਮੈਚ ਨਾਲ ਨਹੀਂ ਸੰਬੰਧ ਰੱਖਦੇ ਨੇ ਤੇ ਵੈਸੇ ਰੂਟੀਨ ਚ ਆਉਣਾ ਚਾਹੁੰਦੇ ਆ, ਕਿਉਂਕਿ ਕੱਲ ਵੈਸੇ ਚਲੋ ਈਵਨਿੰਗ ਦਾ ਮੈਚ ਹੈ, ਵਰਕਿੰਗ ਡੇ ਵੀ ਹੈ, ਤਾਂ ਅ, ਤਾਂ ਇਸ ਜਿਹੜਾ ਮੈਚ ਜਿਹੜਾ ਸਟੇਡੀਅਮ ਦੇ ਆਸ-ਪਾਸ ਵਾਲਾ ਏਰੀਆ ਹੈ ਉਹਨੂੰ ਅਵੋਇਡ ਕਰਨ, ਕਿਉਂਕਿ ਥੋੜੀ ਬਹੁਤੀ ਟ੍ਰੈਫਿਕ ਦੀ ਪ੍ਰੋਬਲਮ ਤਾਂ ਉੱਥੇ ਹੁੰਦੀ ਹੈ, ਕਿਉਂਕਿ ਰਸ਼ ਕਾਫੀ ਹੋ ਜਾਂਦਾ ਹੈ। ਤਾਂ ਇਸ ਕਰਕੇ ਉਹ ਟ੍ਰੈਫਿਕ ਜਿਹੜਾ ਹੈਗਾ ਅਵੋਇਡ ਕਰਨ। ਬਾਕੀ ਡਿਟੇਲ ਡਾਇਵਰਜਨ ਪਲਾਨ ਜਿਹੜਾ ਹੈਗਾ ਅਸੀਂ ਸੈਪਰੇਟਲੀ ਪ੍ਰੈਸ ਨੋਟ ਰਾਹੀਂ ਰਿਲੀਜ਼ ਕਰਾਂਗੇ।
ਸੀਸੀਟੀਵੀ ਕੈਮਰਾ ਵਗੈਰਾ ਵੀ ਇੰਸਟਾਲ ਕੀਤੇ ਗਏ ਨੇ?
ਸੀਸੀਟੀਵੀ ਕੈਮਰਾ ਸਟੇਡੀਅਮ ਦੇ ਅੰਦਰ ਵੀ, ਬਾਹਰ ਵੀ, ਸਰਾਊਂਡਿੰਗ ਏਰੀਆਜ਼ 'ਚ, ਪਾਰਕਿੰਗ 'ਚ, ਸਾਰੇ ਕਿਤੇ ਐਕਸਟੈਂਸਿਵ ਕਵਰੇਜ ਜਿਹੜੀ ਹੈ ਸੀਸੀਟੀਵੀ ਕੈਮਰਾਜ਼ ਤੋਂ ਅਸੀਂ ਕਰਾਈ ਹੋਈ ਹੈ।
ਸਰ, ਇੱਕ ਪਿਛਲੀ ਮੈਂ ਕਾਫੀ ਮੈਚਾਂ 'ਤੇ ਦੇਖਣ ਆਉਂਦਾ ਕਿ ਜਿਵੇਂ ਬਲੈਕ ਮਾਰਕੀਟਿੰਗ ਹੁੰਦੀ ਹੈ ਟਿਕਟਸ ਨੂੰ ਲੈ ਕੇ, ਜਿਵੇਂ ਹੁਣ ਵੀ ਉਹਦੇ ਸੇਲ ਸੋਲਡ ਆਊਟ ਦੇ ਲਾ ਚੁੱਕੇ ਨੇ, ਉਹਨਾਂ ਨੂੰ ਰੋਕਣ ਲਈ ਵੀ ਆਪਣੇ ਕੋਈ ਪ੍ਰਬੰਧ ਕੀਤੇ ਗਏ ਨੇ?
ਨਹੀਂ, ਬਿਲਕੁਲ ਜੀ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਜਿਹੜਾ ਇਹ ਬਲੈਕ ਮਾਰਕੀਟਿੰਗ ਜਿਹੜੀ ਟਿਕਟ ਟਿਕਟ ਦੀ ਹੈਗੀ ਹੈ, it is an offence, it is a criminal offence, ਤੇ ਪਰਚਾ ਦਰਜ ਹੁੰਦਾ ਹੈ। ਤਾਂ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਇਹ ਬਲੈਕ ਦੀ ਜਿਹੜੀ ਟਿਕਟ ਹੈ ਉਹ ਨਾ ਖਰੀਦਣ, ਤੇ ਜਿਹੜੇ ਬਲੈਕ ਦੇ ਟਿਕਟ ਵੇਚਣ ਵਾਲੇ ਹੈ ਉਹਨਾਂ ਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਠੀਕ ਹੈ ਸਰ, thank you.